ਜਿੱਥੇ ਕਿ ਇੱਕ ਸਮਾਜ ਸੇਵਕੀ ਵੱਲੋਂ ਜਿਹੜਾ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਉਤਸਵ ਪ੍ਰਕਾਸ਼ ਉਤਸਵ ਦੇ ਉੱਤੇ ਜਿੱਥੇ ਕਿ 4000 ਬੂਟੇ ਜਿਹੜੇ ਉਹ ਲਗਾਏ ਗਏ ਸੀਗੇ, ਕਿਉਂਕਿ ਲੰਗਰ ਜਿਹੜਾ ਹੈ ਉਹ ਬੜਾ ਤਕੜਾ ਲਗਾਇਆ ਗਿਆ ਸੀਗਾ, ਜਿੱਥੇ ਕਿ ਗੱਲ ਕਰਦੇ ਹਾਂ ਬੂਟਿਆਂ ਦਾ ਲੰਗਰ ਲਗਾਇਆ ਗਿਆ ਸੀ ਤੇ ਇਸ ਜਗ੍ਹਾ ਨੂੰ ਜਿੱਥੇ ਸਥਾਪਿਤ ਜਗ੍ਹਾ ਜਿਹੜੀ ਹੈ ਇਹ ਅੰਮ੍ਰਿਤਸਰ ਹਾਈਵੇ ਰੋਡ ਦੇ ਉੱਪਰ ਹੈ। ਇੱਧਰੋਂ
ਬਹੁਤ ਦੁੱਖ ਲੱਗਾ ਦੇਖ ਕੇ। ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਤੇ ਪ੍ਰਸ਼ਾਸਨ ਨੇ ਔਰ NHA।
ਪਰ ਸਾਡੇ ਨਹੀਂ ਕਿਤੇ ਗਵਾਂਢੀ ਹੋਣਾ ਚਾਹੀਦਾ। ਸਾਡੀ ਘਰ ਦੇ ਵਿੱਚ ਧਰੇਕ ਆ, ਉਸ ਦਾ ਖਲਾਰਾ ਪੈਂਦਾ, ਇਹਨੂੰ ਅਸੀਂ ਛਾਂਗ ਦਿੰਨੇ ਆ। ਤਾਂ ਲੱਗਦਾ ਕਿ ਅੱਜ ਉਸ ਰੁੱਖ ਦੀ ਵਜ੍ਹਾ ਦੇ ਨਾਲ ਹੀ ਅਸੀਂ ਜਿਹੜਾ ਕਿਤੇ ਨਾ ਕਿਤੇ ਆਪਣੇ ਜੀਵਨ ਨੂੰ ਬਚਾ ਕੇ ਬੈਠੇ ਹਾਂ।
ਬਿਲਕੁਲ ਭਾਜੀ, ਤੁਸੀਂ ਦੇਖੋ ਜਦੋਂ ਅੰਤ ਵੇਲਾ ਹੁੰਦਾ ਨਾ, ਡਾਕਟਰ ਕੋਲ ਵੈਂਟੀਲੇਟਰ ਤੇ ਪਿਆ ਹੁੰਦਾ, ਇਨਸਾਨ ਇਨਸਾਨ ਨੂੰ ਮੁੱਲ ਆਕਸੀਜਨ ਦਿੰਦਾ, ਸਾਹ ਮੁੱਲ ਦਿੰਦਾ ਬੰਦਾ ਤੇ।
ਜੀ ਅਮੇਜ਼ਿੰਗ ਟੀਵੀ ਦੇਖ ਰਹੇ ਹੋ ਤੇ ਅਸੀਂ ਇਸ ਟਾਈਮ ਪਠਾਨਕੋਟ ਬਟਾਲਾ ਨੂੰ ਜਿਹੜਾ ਹਾਈਵੇ ਜਿਹੜਾ ਲਿਜਾਂਦਾ ਹੈ ਬਾਈਪਾਸ, ਉੱਥੇ ਸਥਿਤ ਹਾਂ, ਜਿੱਥੇ ਕਿ ਇੱਕ ਸਮਾਜ ਸੇਵਕੀ ਵੱਲੋਂ ਜਿਹੜਾ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਉਤਸਵ ਪ੍ਰਕਾਸ਼ ਉਤਸਵ ਦੇ ਉੱਤੇ ਜਿੱਥੇ ਕਿ 4000 ਬੂਟੇ ਜਿਹੜੇ ਉਹ ਲਗਾਏ ਗਏ ਸੀਗੇ, ਕਿਉਂਕਿ ਲੰਗਰ ਜਿਹੜਾ ਹੈ ਉਹ ਬੜਾ ਤਕੜਾ ਲਗਾਇਆ ਗਿਆ ਸੀਗਾ, ਜਿੱਥੇ ਕਿ ਗੱਲ ਕਰਦੇ ਹਾਂ ਬੂਟਿਆਂ ਦਾ ਲੰਗਰ ਲਗਾਇਆ ਗਿਆ ਸੀ ਤੇ ਇਸ ਜਗ੍ਹਾ ਨੂੰ ਜਿੱਥੇ ਸਥਾਪਿਤ ਜਗ੍ਹਾ ਜਿਹੜੀ ਹੈ ਇਹ ਅੰਮ੍ਰਿਤਸਰ ਹਾਈਵੇ ਰੋਡ ਦੇ ਉੱਪਰ ਹੈ। ਇੱਧਰੋਂ ਜਿਹੜਾ ਲੱਗਦਾ ਹੈ ਪਠਾਨਕੋਟ ਹਾਈਵੇ ਆ, ਉਸ ਜਗ੍ਹਾ ਦੇ ਉੱਤੇ ਜਿਹੜਾ ਹੈ 4000 ਦੇ ਕਰੀਬ ਜਿਹੜੇ ਉਹ ਬੂਟੇ ਲਗਾਏ ਗਏ ਸੀਗੇ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇੱਕ ਅਚਾਨਕ ਜਿਹੜੀ ਇੱਥੇ ਅੱਗ ਲੱਗਦੀ ਹੈ ਤਾਂ ਜਿਹੜਾ ਜੰਗਲ ਹੈ ਉਹ ਨਸ਼ਟ ਹੋ ਜਾਂਦਾ ਹੈ, ਜਿਸ ਹਰਿਆ ਭਰਿਆ ਜੰਗਲ ਉਸ ਨੂੰ ਅੱਗ ਲੱਗ ਜਾਂਦੀ ਹੈ। ਤਾਂ ਸਾਡੇ ਵਿੱਚ ਸਮਾਜ ਸੇਵਕੀ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬੜੇ ਇੱਕ ਪਵਿੱਤਰ ਦਿਹਾੜੇ ਦੇ ਉੱਤੇ 400 ਸਾਲਾ ਜਦੋਂ ਪ੍ਰਕਾਸ਼ ਉਤਸਵ ਸੀਗਾ, ਉਸ ਉੱਤੇ ਤੁਸੀਂ ਇੱਕ ਸੇਵਾ ਕੀਤੀ ਸੀਗੀ, ਬੜਾ ਵੱਡਾ ਜਿਹੜਾ ਲੰਗਰ ਲਗਾਇਆ ਸੀਗਾ। ਉਸ ਸਮੇਂ ਦੇ ਵਿੱਚ ਇੱਥੇ ਜਦੋਂ ਹਰਿਆ ਭਰਿਆ ਜਿਹੜਾ ਜੰਗਲ ਹੋ ਗਿਆ ਸੀ ਤੇ ਇੱਕ ਬੜਾ ਅੱਖਾਂ ਨੂੰ ਵੇਖਣ ਵਾਲਾ ਸਕੂਨ ਮਿਲਦਾ ਸੀਗਾ, ਤੇ ਇੱਕ ਅਚਾਨਕ ਜਦੋਂ ਅੱਗ ਲੱਗੀ, ਇਹ ਜੰਗਲ ਅੱਜ ਜਿਹੜਾ ਹੈ ਸਵਾਹ ਜਿਹੜਾ ਹੋਇਆ ਪਿਆ, ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਦੁੱਖ ਲੱਗਾ ਦੇਖ ਕੇ। ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਤੇ ਪ੍ਰਸ਼ਾਸਨ ਨੇ ਔਰ NHA ਨੇ ਬੜਾ ਸ਼ਲਾਘਾਯੋਗ ਉਪਰਾਲਾ ਕੀਤਾ ਸੀ। ਇਹ ਜੰਗਲ ਉਹਨਾਂ ਲਗਾਇਆ ਸੀ, ਅਸੀਂ ਵੀ ਬੂਟੇ ਪਰਲੇ ਬੰਨੇ MP Aujla ਜੀ ਦੇ ਨਾਲ ਰਲ ਕੇ ਇੱਧਰ ਪਰਲੇ ਬੰਨੇ ਲਾਏ ਸੀ ਔਰ ਇੱਥੇ ਵੀ ਅਸੀਂ ਆਉਂਦੇ ਜਾਂਦੇ ਸੀ। ਬੜਾ ਸੋਹਣਾ ਉਪਰਾਲਾ ਸੀ, ਇਹਦੇ ਵੱਲ ਵੇਖ ਕੇ ਅਸੀਂ ਵੀ ਪ੍ਰੇਰਿਤ ਹੋਏ ਸੀਗੇ, ਕਿਉਂਕਿ ਇਹ ਮਾਝੇ ਦੇ ਵਿੱਚ ਬਾਬਾ ਸੇਵਾ ਸਿੰਘ ਹੋਣਾ ਦੀ ਬਹੁਤ ਵੱਡੀ ਦੇਣ ਆ, ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਸ਼। ਇੱਦਾਂ ਹੀ ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਨੂੰ ਜਦੋਂ ਜਾਈਦਾ, ਸੜਕ ਬਣਾ ਰਿਹਾ ਮਹਾਂਪੁਰਸ਼, ਉਹਨਾਂ ਦੀ ਬਹੁਤ ਵੱਡੀ ਦੇਣ ਆ। ਨਹਿਰ ਦੇ ਕੰਢੇ ਤੇ ਜਦੋਂ ਅਸੀਂ ਉੱਥੇ ਸੇਵਾ ਕਰਦੇ, ਉੱਥੇ ਵੀ ਬਾਬਾ ਕਸ਼ਮੀਰਾ ਸਿੰਘ ਭੂਰੀ ਵਾਲੇ ਆ ਮਹਾਂਪੁਰਸ਼, ਉਹਨਾਂ ਦੀ ਬੜੀ ਵੱਡੀ ਦੇਣ ਆ। ਔਰ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਬੜਾ ਹੀ ਸ਼ਲਾਘਾਯੋਗ ਉਪਰਾਲਾ ਸੀ ਔਰ ਪ੍ਰਸ਼ਾਸਨ ਨੇ ਆਪਣਾ ਕੰਮ ਕੀਤਾ। ਅਸੀਂ ਪ੍ਰਸ਼ਾਸਨ ਨੂੰ ਲਾਹਨਤਾਂ ਜਿੱਥੇ ਪਾ ਦਿੰਦੇ ਆ, ਉੱਥੇ ਪ੍ਰਸ਼ਾਸਨ ਨੇ ਜੇ ਕੋਈ ਚੰਗਾ ਕੰਮ ਕੀਤਾ ਤਾਂ ਸਾਡਾ ਫਰਜ਼ ਬਣਦਾ ਸੀ ਉਹਨਾਂ ਦਾ ਸਾਥ ਦੇਣਾ। ਇੱਕ ਗਲਤੀ ਜ਼ਰੂਰ ਉਹਨਾਂ ਕੋਲ ਹੋਈ ਪ੍ਰਸ਼ਾਸਨ ਕੋਲ ਵੀ ਬੂਟੇ ਲਾ ਕੇ ਬਾਅਦ ਚੋਂ ਇੱਥੇ ਬੰਦਾ ਨਹੀਂ ਕੋਈ ਰੱਖਿਆ।
ਇੱਥੇ ਬੰਦਾ ਰੱਖਣਾ ਚਾਹੀਦਾ ਸੀ ਜੋ ਪਾਣੀ ਪਾਉਂਦਾ, ਜੋ ਇੱਥੇ ਧਿਆਨ ਰੱਖਦਾ। ਬੂਟੇ ਲਾ ਕੇ ਇਕੱਲਾ ਨਹੀਂ ਜਾਣਾ ਚਾਹੀਦਾ, ਬੂਟੇ ਲਾ ਕੇ ਧਿਆਨ ਵੀ ਰੱਖਣਾ ਚਾਹੀਦਾ। ਔਰ ਇੱਥੇ ਕਿਸੇ ਨੇ ਧਿਆਨ ਨਹੀਂ ਰੱਖਿਆ ਤੇ ਕਿਸੇ ਸ਼ਰਾਰਤੀ ਬੰਦੇ ਨੇ ਅੱਗ ਲਾਤੀ ਔਰ ਇਹ ਸਾਰੇ ਰੁੱਖ ਜਿਹੜੇ ਆ ਸਾੜ ਕੇ ਸੁਆਹ ਕਰ ਦਿੱਤੇ। ਹੁਣ ਇਹ ਮੈਂ ਅੰਮ੍ਰਿਤਸਰ ਦੇ ਡੀਸੀ ਮੈਡਮ ਦੇ ਨਾਲ ਮੁਲਾਕਾਤ ਕੀਤੀ ਸੀ, ਉਹਨਾਂ ਦੇ ਧਿਆਨ 'ਚ ਸਾਰੀ ਗੱਲ ਲਿਆਂਦੀ ਸੀ ਕਿ ਆਹ ਗੱਲ ਹੋਈ ਉੱਥੇ। ਉਹਨਾਂ ਨੇ ਡੀਐਫਓ ਔਰ ਖੇਤੀਬਾੜੀ ਮਹਿਕਮੇ ਨੂੰ ਉਹ ਲੈਟਰ ਮੇਰੀ ਜਿਹੜੀ ਰਿਕਮੈਂਡ ਕਰਕੇ ਉਹਨਾਂ ਨੂੰ ਕਿਹਾ ਵੀ ਇਹਨਾਂ ਦਾ ਪ੍ਰਸ਼ਾਸਨ ਦਾ ਸਹਿਯੋਗ ਦੇ ਨਾਲ ਅਸੀਂ ਇਹ ਜੰਗਲ ਸਾਰਾ ਜਿਹੜਾ ਦੁਬਾਰਾ ਤੋਂ ਇੱਥੇ ਹਰਿਆ ਭਰਾ ਕਰਾਂਗੇ ਔਰ ਤੁਹਾਡੇ ਚੈਨਲ ਤੇ ਹੀ ਫੇਰ ਖਬਰ ਚੱਲੂਗੀ। ਇਹ 2-3 ਮਹੀਨਿਆਂ ਦੇ ਵਿੱਚ ਹੀ ਇੱਥੇ ਆਪਾਂ ਸਾਰਾ ਇਹਨੂੰ ਹਰਿਆ ਭਰਿਆ ਕਰ ਦੇਣਾ ਫਿਰ। ਔਰ ਰੁੱਖ ਲਾਉਣ ਦੀ ਸ਼ੁਰੂਆਤ ਅਸੀਂ ਕਰਤੀ, 100 ਰੁੱਖ ਅਸੀਂ ਪਰਲੇ ਬੰਨੇ ਬੂਟੇ ਜਿਹੜੇ ਲਾਏ ਆ ਫਿਰ, ਕਿਉਂਕਿ ਲੋਕ ਜਿਹੜੇ ਕੋਈ ਮੱਝਾਂ ਚਾਰਨ ਆਉਂਦੇ ਉਹ ਵੱਢ ਦਿੰਦੇ ਆ। ਅੱਜ ਅਸੀਂ ਜਿਹੜੇ ਰੁੱਖ ਲਾਏ ਆ, ਟਾਹਲੀ, ਨਿੰਮ, ਧਰੇਕ, ਕਦਮ, ਉਹ ਆ ਕੁਛ ਹੁਣ ਫੇਰ ਲਾਉਣ ਡਏ ਆਪਾਂ, ਅੰਬ, ਜਾਮਨੂ। ਤੇ ਇਹ ਇੱਕ ਰੁੱਖ ਤੇ 100 ਸੁੱਖ, ਸਿਆਣੇ ਕਹਿੰਦੇ ਇੱਕ ਰੁੱਖ ਤੇ 100 ਸੁੱਖ। ਆਪਾਂ ਨੂੰ ਮੁਫਤ ਦੀਆਂ ਚੀਜ਼ਾਂ ਲੈਣ ਦੀ ਆਦਤ ਪੈ ਗਈ। ਅਸੀਂ ਕੁਦਰਤ ਤੋਂ ਕੀ ਕੁਛ ਲਿਆ ਤੇ ਕੁਦਰਤ ਨੂੰ ਦਿੱਤਾ ਕੀ। ਇਨਸਾਨ ਇੰਨਾ ਘਮੰਡੀ ਆ, ਕੁਦਰਤ ਤੋਂ ਸਭ ਕੁਝ ਲੈ ਕੇ ਹਵਾ ਧਾਰੀ ਲੈ ਲਈ, ਪਾਣੀ ਧਾਰਾ ਲੈ ਲਿਆ, ਮਿੱਟੀ ਧਾਰਾ ਲੈ ਲਈ, ਬਨਸਪਤੀਆਂ ਧਾਰੀਆਂ ਲੈ ਲਈਆਂ, ਹਰ ਚੀਜ਼ ਸਵਾਸ ਤੱਕ ਜਿਹੜੇ ਰੁੱਖ ਸਾਨੂੰ ਦਿੰਦੇ। ਤੇ ਜਦੋਂ ਅੰਤ ਵੇਲਾ ਆਉਂਦਾ ਇਨਸਾਨ ਦਾ, ਇੱਕ ਘਮੰਡ ਹੀ ਉਹਦੇ ਪੱਲੇ ਹੁੰਦਾ, ਉਹ ਵੀ ਪਰਮਾਤਮਾ ਤੋੜ ਦਿੰਦਾ ਮਰਨ ਤੋਂ ਪਹਿਲਾਂ। ਤੇ ਇੰਨੇ ਕੁ ਹੱਡੀਆਂ ਦੀ ਮੁੱਠ ਆ, ਉਹ ਜਾ ਕੇ ਕੀਰਤਪੁਰ ਸਾਹਿਬ ਪਾ ਆਉਂਦੇ ਆ। ਉੱਥੇ ਜਾਤਾਂ ਪਾਤਾਂ ਖਤਮ ਹੋ ਜਾਂਦੀਆਂ। ਉੱਥੇ ਗੁਰਬਾਣੀ ਦੀ ਇੱਕ ਪੰਕਤੀ ਲਿਖੀ ਆ, ਤੇਰਾ ਤੇ ਸਾਡਾ ਇੱਥੇ ਆਉਣ ਦੇ ਲਈ ਧੰਨਵਾਦ, ਅੱਗੇ ਦਾ ਸਫ਼ਰ ਅਸੀਂ ਇਕੱਲੇ ਤੈਅ ਕਰਾਂਗੇ। ਸੋ ਜਦੋਂ ਆਏ ਇਕੱਲੇ, ਜਾਣਾ ਇਕੱਲੇ, ਤੇ ਫਿਰ ਆਪਾਂ ਇਹੋ ਜਿਹੇ ਕੰਮ ਕਿਉਂ ਕਰਨੇ? ਹਿਮਾਚਲ 'ਚ ਜਾਂਦੇ ਆ ਰੁੱਖ ਵੇਖਣ, ਨੇਚਰ ਵੇਖਣ, ਨਾਲੇ ਕੁੱਟ ਖਾਂਦੇ, ਨਾਲੇ ਪੈਸੇ ਖਰਚਦੇ, ਤੇ ਆਪਣੇ ਕੋਲ ਤੇ ਇੰਨਾ ਕੁ ਸੀ, ਹਰਿਆ ਭਰਿਆ ਉਜਾੜ ਕੇ ਕੀ ਮਿਲਿਆ? ਕਿੰਨੇ ਬੇਜ਼ਬਾਨਾਂ ਦੀ ਜਾਨ ਲੈ ਲਈ।
ਪਤਾ ਲੱਗਾ ਸਾਨੂੰ ਜੀ ਕਿਸ ਤਰ੍ਹਾਂ ਜਿਹੜੀ ਅੱਗ ਲੱਗੀ?
ਦੇਖੋ ਭਾਜੀ, ਉਹ ਪਰਮੇਸ਼ਵਰ ਦੇ ਕੈਮਰੇ ਤੇ ਚੱਲਦੇ ਬੰਦ ਹੋ ਜਾਂਦੇ, ਜਿੱਥੇ ਚੋਰਾਂ ਵਾਂਗੂ ਰਾਤ ਨੂੰ ਆ ਕੇ ਅੱਗ ਲਾ ਕੇ ਚਲੇ ਗਿਆ ਕੋਈ ਬੰਦਾ। ਕਿੰਨੇ ਬੇਜ਼ਬਾਨਾਂ ਨੂੰ ਘਰੋਂ ਬੇਘਰ ਕਰਤਾ, ਸਾਰਿਆਂ ਨੂੰ ਸਾੜਤਾ। ਇੱਥੇ ਕਈ ਜੀਵ ਜੰਤੂ ਰਹਿੰਦੇ ਸੀ ਜਿਹੜੇ ਅੱਗ ਦੀ ਲਪੇਟ 'ਚ ਆ ਗਏ, ਕਈ ਪੰਛੀਆਂ ਦੇ ਘਰ ਸੀ ਜਿਹੜੇ ਆਲਣੇ ਸੀ, ਪੰਛੀ ਜਿਹੜੇ ਹਲੇ ਮੈਂ ਵਿਖਾਏ ਨਹੀਂ ਅੱਗੇ, ਕਿੰਨੇ ਸੜ ਕੇ ਸੁਆਹ ਹੋ ਗਏ। ਪਰ ਦੁੱਖ ਦੀ ਗੱਲ ਆ, ਜਿਸ ਨੇ ਵੀ ਇਹ ਕੀਤਾ, ਬੰਦਾ ਚਾਹੇ ਵੇਖਦਾ ਜਾਂ ਨਹੀਂ ਵੇਖਦਾ, ਪ੍ਰਸ਼ਾਸਨ ਚਾਹੇ ਵੇਖਦਾ ਚਾਹੇ ਨਹੀਂ ਵੇਖਦਾ, ਉਹ ਪਰਮਾਤਮਾ ਵੇਖਦਾ, ਅਕਾਲ ਪੁਰਖ ਵੇਖਦਾ। ਹੁਣ ਇਹ ਜਿਹੜਾ ਬੀੜਾ ਅਸੀਂ ਚੁੱਕਿਆ ਵਾ, ਇਹਦੇ ਵਿੱਚ ਮੇਰਾ ਸਾਥ ਅੰਮ੍ਰਿਤਸਰ ਦੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਰਹੇ ਆ, ਡੀਸੀ ਸਾਹਿਬ ਦੇ ਰਹੇ ਆ, ਔਰ ਮਹਾਂਪੁਰਸ਼ ਖਡੂਰ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਜੀ, ਉਹਨਾਂ ਕੋਲ ਸਹਿਯੋਗ ਲਵਾਂਗੇ। ਔਰ ਮੇਰੀ ਕਾਰ ਸੇਵਾ ਕਲਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਅਨੰਦਪੁਰ ਸਾਹਿਬ ਵਾਲੇ ਜਿਹੜੇ ਸੜਕ ਬਣਾ ਰਹੇ, ਉਹਨਾਂ ਨਾਲ ਗੱਲ ਹੋਈ ਆ, ਉਹ ਵੀ ਇੱਥੇ ਆਉਣਗੇ, ਸਾਡਾ ਸਾਥ ਦੇਣਗੇ।
ਕਿਸੇ ਨੇ ਲਾਈ ਪਠਾਨਕੋਟ ਰੀਜਨਲ ਦੀ ਸਟਾਰਟਿੰਗ ਤੇ ਆਏਗਾ ਨਾ ਸਟੋਰੀ ਵਾਲਾ ਗਾਣਾ।
ਨਹਿਰੀ ਵਿਭਾਗ ਕੋ, ਜੰਗਲਾਤ ਵਿਭਾਗ ਕੋ, ਖੇਤੀਬਾੜੀ ਮਹਿਕਮੇ ਕੋ, ਸਾਰਿਆਂ ਕੋ ਸਹਿਯੋਗ ਲਵਾਂਗੇ।
ਏਅਰਪੋਰਟ ਰੋਡ ਦਾ
ਔਰ ਇਹ ਆਪਣਾ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਂ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ 400 ਸਾਲਾਂ ਨੂੰ ਸਮਰਪਿਤ ਜਿਹੜੇ ਰੁੱਖ 4000 ਲੱਗੇ ਸੀ, ਹੁਣ ਅਸੀਂ 4000 ਦੀ ਬਜਾਏ।
ਪਠਾਨਕੋਟ ਏਅਰਪੋਰਟ ਰੋਡ।
ਕਿਤੇ ਰੁੱਖ ਹੁੰਦਾ, ਆਪਣਾ ਘਰ ਦੀ ਉਸਾਰੀ ਕਰਦੇ ਨੇ ਜਾਂ ਕਿਤੇ ਆਪਣੇ ਹੈਗੀਆਂ ਕਿ ਰੁੱਖ ਜ਼ਰੂਰ ਹੋਣਾ ਚਾਹੀਦਾ, ਪਰ ਸਾਡੇ ਨਹੀਂ ਕਿਤੇ ਗਵਾਂਢੀ ਹੋਣਾ ਚਾਹੀਦਾ। ਸਾਡੀ ਘਰ ਦੇ ਵਿੱਚ ਧਰੇਕ ਆ, ਉਸ ਦਾ ਖਲਾਰਾ ਪੈਂਦਾ, ਇਹਨੂੰ ਅਸੀਂ ਛਾਂਗ ਦਿੰਦੇ ਹਾਂ। ਤਾਂ ਲੱਗਦਾ ਕਿ ਅੱਜ ਉਸ ਰੁੱਖ ਦੀ ਵਜ੍ਹਾ ਦੇ ਨਾਲ ਹੀ ਅਸੀਂ ਜਿਹੜਾ ਕਿਤੇ ਨਾ ਕਿਤੇ ਆਪਣੇ ਜੀਵਨ ਨੂੰ ਬਚਾ ਕੇ ਬੈਠੇ ਹਾਂ।
ਬਿਲਕੁਲ ਭਾਜੀ, ਤੁਸੀਂ ਦੇਖੋ ਜਦੋਂ ਅੰਤ ਵੇਲਾ ਹੁੰਦਾ ਨਾ, ਡਾਕਟਰ ਕੋਲ ਵੈਂਟੀਲੇਟਰ ਤੇ ਪਿਆ ਹੁੰਦਾ, ਇਨਸਾਨ ਇਨਸਾਨ ਨੂੰ ਮੁੱਲ ਆਕਸੀਜਨ ਦਿੰਦਾ, ਸਾਹ ਮੁੱਲ ਦਿੰਦਾ ਬੰਦਾ। ਤੇ ਜਦੋਂ ਪਰਮੇਸ਼ਵਰ ਨੇ ਸਾਨੂੰ ਇੰਨੇ ਅਨੇਕਾਂ ਸਵਾਸ ਦਿੱਤੇ ਆ, ਕਿੰਨੇ ਸੋਹਣੇ ਹਰੇ ਭਰੇ ਰੁੱਖ ਸੀਗੇ, ਕਿਸ ਹਿਸਾਬ ਦੇ ਨਾਲ ਇਹ ਦੇਖੋ ਕੋਈ ਟਾਹਣੀ ਜਿਹੜੀ ਇਹੋ ਜਿਹੀ ਬਚੀ ਨਹੀਂ। ਇਹ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਹੁਣ ਬਰਸਾਤਾਂ ਸ਼ੁਰੂ ਹੋ ਜਾਣੀਆਂ, ਪਾਣੀ ਦੀ ਕਮੀ ਜਿਹੜੀ ਆਉਣੀ ਨਹੀਂ ਆ, ਤੇ ਫਿਰ ਇੱਥੇ ਰੁੱਖ ਜਿਹੜੇ ਆਪਾਂ ਲਾਉਣੇ ਵੀ ਆ, ਬਚਾ ਵੀ ਲੈਣੇ। ਸੋ ਕਿਤੇ ਨਾ ਕਿਤੇ ਬੜਾ ਦੁੱਖ ਲੱਗਦਾ ਹੈ ਉਹਨਾਂ ਵਾਤਾਵਰਨ ਪ੍ਰੇਮੀਆਂ ਨੂੰ ਵੀ ਜਿਨ੍ਹਾਂ ਨੇ ਲਾਏ ਹੁੰਦੇ ਆ, ਜਦੋਂ ਕੋਈ ਉਜਾੜ ਦਿੰਦਾ ਉਹਨਾਂ ਨੂੰ ਇੰਨੀ ਤਕਲੀਫ ਹੁੰਦੀ ਆ। ਮੈਂ ਵੇਖ ਰਿਹਾ ਸੀਗਾ ਇੱਕ ਉਹ <clears throat> ਜਨਾਨੀ ਦੀ ਕਿਸੇ ਦੀ ਵੀਡੀਓ, ਕੋਈ ਮਤਲਬ ਗੰਦੀਆਂ ਵੀਡੀਓ ਪਾਉਂਦੀ ਸੀ ਤੇ ਉਹਨੂੰ ਸਿੰਘਾਂ ਨੇ ਮਾਰਤਾ, ਤੇ ਉਹ ਹਰ ਚੈਨਲ ਵਾਲਾ ਵੀਰ ਜਿਹੜਾ ਉਹਦੇ ਤੇ ਲੱਗਾ ਜੀ ਉਹ ਇਦਾਂ ਹੋ ਗਿਆ। ਤੇ ਵਿਦਵਾਨ ਵੀ ਬੜੇ ਆ ਜਿਹੜੇ ਵਿਹਲੜ ਵਿਦਵਾਨ ਆ, ਇਹਨਾਂ ਨੂੰ ਘਰੋਂ ਕੋਈ ਨਹੀਂ ਪੁੱਛਦਾ, ਘਰੋਂ ਕੁੱਟ ਖਾਂਦੇ ਜਨਾਨੀਆਂ ਕੋ, ਉਹ ਗਿਆਨ ਘੋਟਣ ਡੇ ਆਣ ਕੇ, ਕੁਛ ਸਿਕਿਉਰਿਟੀਆਂ ਲੈਣ ਦੇ ਚੱਕਰ 'ਚ ਡੇ ਇੱਕ ਦੂਜੇ ਨੂੰ ਮਾੜਾ ਕਹਿਣ। ਮੈਂ ਤੇ ਕਹਿੰਦਾ ਵੀ ਬੇਸ਼ਰਮੀ ਹੁੰਦੀ ਹੈ ਇੱਕ, ਬੇਸ਼ਰਮੀ ਦੀਆਂ ਹੱਦਾਂ ਪਾਰ। ਲੋਕ ਆਪਣੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਆਪਣੇ ਇਤਿਹਾਸ ਲਿਖਿਆ ਕਰਦੇ ਆ, ਤੇ ਸਾਡੇ ਮੂਰਖ ਲੋਕ ਆਪਣੇ ਦੇਸ਼ ਦਾ ਬੇੜਾ ਗਰਕ ਕਰਨ 'ਚ ਵਿਵਾਦਾਂ ਨਾਲ ਤੇ ਇਹ ਬਕਵਾਸ ਗੱਲਾਂ ਦੇ ਨਾਲ ਜੁੜੇ ਆ। ਤੁਸੀਂ ਦੇਖੋ ਕਿੱਥੋਂ ਤੱਕ ਜਾਇਜ਼ ਆ। ਇੱਕ ਕੋਈ ਗੰਦ ਪਾਉਂਦਾ ਤੇ ਉਹਦਾ ਕਤਲ ਹੋ ਜਾਂਦਾ ਜਾਂ ਉਹਨੂੰ ਕੋਈ ਮਾਰ ਦਿੱਤਾ ਜਾਂਦਾ, ਉਹ ਇਦਾਂ ਹੋ ਗਿਆ, ਇਦਾਂ ਹੋ ਗਿਆ। ਇੱਥੇ ਰੁੱਖਾਂ ਦਾ ਕਤਲ ਹੋ ਗਿਆ ਤੇ ਕਿਸ ਸ਼ਖਸੀਅਤ ਦੇ ਨਾਂ ਤੇ ਨਾਮ ਸੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ, ਜਿਨ੍ਹਾਂ ਨੇ ਦਿੱਲੀ ਦੇ ਚਾਂਦਨੀ ਚੌਂਕ 'ਚ ਜਾ ਕੇ ਸੀਸ ਦਿੱਤਾ ਹੋਵੇ। ਐਸੇ ਪਾਤਸ਼ਾਹ ਦੀ ਯਾਦ ਦੇ ਵਿੱਚ, ਉਹ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ 'ਚ ਜਿਹਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੋਵੇ, ਉੱਥੇ 4000 ਰੁੱਖਾਂ ਦਾ ਕਤਲ ਹੋ ਜੇ ਤੇ ਕੋਈ ਬੋਲੇ ਨਾ, ਇਸ ਤੋਂ ਬੇਸ਼ਰਮੀ ਵਾਲੀ ਗੱਲ ਕੀ ਹੋ ਸਕਦੀ?
ਇਸ ਚੀਜ਼ ਨੂੰ ਸਮਝਦੇ ਹੋ ਕਿ ਜਿੱਥੇ ਵਿਸ਼ਾ ਹੈ ਜਿਹੜਾ ਗੱਲ ਕਰਨ ਦਾ, ਜਿਹੜਾ ਗੱਲ ਸਵਾਲ ਚੁੱਕਣ ਦਾ, ਉੱਥੇ ਸਵਾਲ ਨਹੀਂ ਚੁੱਕੇ ਜਾਂਦੇ, ਤਾਂ ਬੇਤੁਕੀਆਂ ਦੇ ਬੜਾ ਸਵਾਲ ਜਿਹੜੇ ਉਠਾਏ ਜਾਂਦੇ ਨੇ, ਉਂਗਲਾਂ ਉਠਾਈਆਂ ਜਾਂਦੀਆਂ ਨੇ, ਉਸ ਦੇ ਉੱਤੇ ਡਿਬੇਟਾਂ ਹੁੰਦੀਆਂ ਨੇ, ਜਿੱਥੇ ਕਿ ਪ੍ਰਸ਼ਾਸਨ ਔਰ ਚੈਨਲ, ਟੀਵੀ ਚੈਨਲ ਜਿਹੜੇ ਬੜੇ ਜੁਟੇ ਹੋਏ ਨੇ ਇੱਕ ਗੱਲ ਨੂੰ ਲੈ ਕੇ, ਲੰਬਾ ਖਿੱਚ ਲਿਆ ਹੈ ਕਿ ਉਸ ਨੂੰ ਬੜੇ ਵਿਸ਼ੇ ਹੋਰ ਨੇ ਜਿਹੜੀਆਂ ਗੱਲਾਂ ਬਾਤਾਂ ਕਰਨੇ, ਉਸ ਦੇ ਉੱਤੇ ਕਦੀ ਟਿੱਪਣੀ ਨਹੀਂ ਹੋਈ।
ਬਿਲਕੁਲ ਨਹੀਂ ਚੁੱਕਿਆ ਜਾਂਦਾ। ਬਿਲਕੁਲ, ਵੇਖੋ ਜਿੰਨੇ ਜੋ ਕੀਤਾ ਉਹਨੇ ਉਹ ਪਾਇਆ। ਅੱਜ ਸੋਸ਼ਲ ਮੀਡੀਆ ਤੇ ਤੁਸੀਂ ਕਿਤੇ ਵਾਤਾਵਰਨ ਨਾਲ ਚੰਗੀ ਚੀਜ਼ ਨਾਲ ਤੁਹਾਨੂੰ ਕੋਈ ਮਤਲਬ ਵੇਖਣ ਨੂੰ ਨਹੀਂ ਮਿਲੂਗੀ। ਪਰਿਵਾਰ 'ਚ ਬਹਿ ਕੇ ਫੋਨ ਨਹੀਂ ਵੇਖ ਸਕਦੇ, ਮਾੜਾ ਜਿਹਾ ਕਰੋਗੇ ਕਲਿੱਕ ਤੇ ਅਗਾੜੀ ਪਤਾ ਨਹੀਂ ਕਿਹੜੇ ਵੇਲੇ ਕੀ ਆ ਜਾਣਾ। ਚੰਗੀਆਂ ਚੀਜ਼ਾਂ ਨੂੰ ਵੇਖਣ ਦੇ ਲਈ, ਚੰਗੇ ਸਮਾਜ ਦੀ ਸਰਜਣਾ ਕਰਨ ਦੇ ਲਈ ਸਾਡੇ ਕੋਲ ਟਾਈਮ ਨਹੀਂ ਹੈਗਾ। ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਜਿੱਥੋਂ ਖਾਲਸੇ ਦਾ ਜਨਮ ਹੋਇਆ, ਜਿੱਥੋਂ ਸਿੱਖ ਕੌਮ ਦੀ ਹੋਂਦ ਪ੍ਰਗਟ ਹੋਈ, ਜਿੱਥੋਂ ਸਿੱਖ ਸਿੰਘ ਤੇ ਕੌਰ ਨਾਮ ਮਿਲਿਆ, ਉੱਥੋਂ ਦੀ ਸੜਕ ਬਣਾਉਣ ਦੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼। ਕਦੀ ਵੇਖਿਆ ਜਾ ਕੇ ਉੱਥੇ? ਆ ਭੂਰੀ ਵਾਲੇ ਸੰਤ ਜਿਹੜੇ ਆ ਉਹ ਰੁੱਖ ਲਾਉਣ ਡਏ, ਕਦੀ ਵੇਖਿਆ? ਆ ਦਰਬਾਰ ਸਾਹਿਬ ਦੇ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਸੀ, ਉੱਥੇ ਸਫਾਈ ਕਰੀਦੀ, ਕਦੀ ਵੇਖਿਆ ਆਣ ਕੇ ਕਿਸੇ ਨੇ? ਕਦੀ ਵੇਖਿਆ ਕਾਰ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਸ਼, ਜਿਨ੍ਹਾਂ ਨੂੰ ਗ੍ਰੀਨ ਮੈਨ ਦੇ ਨਾਂ ਜਾਣਿਆ ਜਾਂਦਾ, ਮਾਝੇ 'ਚ ਜਿੰਨੇ ਰੁੱਖ ਲੱਗੇ ਉਹਨਾਂ ਦੀ ਦੇਣ? ਚੰਗਿਆਂ ਲੋਕਾਂ ਨੂੰ ਕਿੱਥੇ ਵੇਖਣਾ? ਕਦੀ ਉਹ ਵੇਖਿਆ ਭਗਤ ਪੂਰਨ ਸਿੰਘ ਜੀ ਨੇ ਸਾਨੂੰ ਇੰਨਾ ਕੁਝ ਦਿੱਤਾ, ਅੱਜ ਉਹ ਪਿੰਗਲਵਾੜੇ ਦੇ ਵਿੱਚ ਕਿੱਦਾਂ ਕਿੱਦਾਂ ਦੇ ਲੋਕ ਜਿਹੜੇ ਆ ਉਹ ਰਹਿ ਰਹੇ ਆ। ਕਦੀ ਹਾਲਾਤ ਤੇ ਵੇਖੋ।
ਜਦੋਂ ਆਪਾਂ ਹਾਲਾਤ ਹੀ ਨਹੀਂ ਵੇਖਣੇ, ਵਾਤਾਵਰਨ ਨੂੰ ਖਤਮ ਕਰਨ ਤੇ ਲੱਗੇ ਆ, ਤੇ ਫਿਰ ਕੁਦਰਤ ਦੇ ਨਾਲ ਵੈਰ ਲੈਣਾ ਤੇ ਕਿਤੇ ਨਾ ਕਿਤੇ ਮਹਿੰਗਾ ਪੈਣਾ ਹੀ ਆ। ਜਦੋਂ ਬੇਜ਼ਬਾਨਾਂ ਨੂੰ ਘਰੋਂ ਬੇਘਰ ਕਰਾਂਗੇ, ਪੰਛੀਆਂ ਨੂੰ, ਉਹਨਾਂ ਦੇ
ਸਮਝਦੇ ਹੋ ਕਿ ਆਪਣੇ ਲੋਕ ਸਵਾਰਥ ਲਈ ਜਿਹੜੇ ਨੇ ਉਹ ਆਪਣਾ ਜਿਹੜਾ ਸਵਾਰਥ ਕੱਢ ਕੇ ਤੁਰ ਜਾਂਦੇ ਨੇ, ਤਾਂ ਕਿਸੇ ਦਾ ਚਾਹੇ ਨੁਕਸਾਨ ਹੁੰਦਾ, ਚਾਹੇ ਉਹ ਜਿਹਦੇ ਰੁੱਖਾਂ ਦਾ ਹੋ ਗਿਆ, ਚਾਹੇ ਕਿਸੇ ਵੀ ਚੀਜ਼ ਦਾ ਨੁਕਸਾਨ ਹੁੰਦਾ, ਪ੍ਰਕਿਰਤੀ ਦਾ ਨੁਕਸਾਨ ਹੁੰਦਾ, ਜੀਵ ਜੰਤੂ ਦਾ ਹੁੰਦਾ, ਲੋਕ ਆਪਣੇ ਸਵਾਰਥ ਲਈ ਬੈਠੇ ਨੇ।
ਬਿਲਕੁਲ, ਮੈਂ ਦੇਖਿਆ ਕਈ ਲੋਕ ਤੇ ਆਣ ਕੇ ਨਾ, ਮਤਲਬ ਇੱਥੇ ਵੀ ਆ ਕੇ ਕਈ ਲੋਕ ਕੀ ਕਰਦੇ ਪਏ ਆ, ਆਣ ਕੇ ਰਾਜਨੀਤੀ ਕਰਦੇ ਆ, ਆ ਵੀ ਮਾੜਾ, ਉਹ ਵੀ ਮਾੜਾ, ਇਹਨੇ ਨਹੀਂ ਕੀਤਾ, ਉਹਨੇ ਨਹੀਂ ਕੀਤਾ। ਆਪਾਂ ਕੀ ਕਰ ਰਹੇ ਆ? ਅੱਗ ਲਾਉਣ ਵਾਲੇ ਨੇ ਲਾਤੀ, ਆਪਾਂ ਕੀ ਕਰ ਰਹੇ ਆ? ਸਾਡਾ ਫਰਜ਼ ਆ, ਅੱਗ ਲਾਉਣ ਵਾਲਿਆਂ ਨੇ ਅੱਗ ਲਾਤੀ, ਸਾਡਾ ਕੰਮ ਅੱਗ ਬੁਝਾਉਣਾ, ਰੁੱਖ ਲਾਉਣਾ। ਜੇ ਉਹਨੇ ਜੋ ਕਰਨਾ ਕਰਤਾ, ਉਹ ਬਾਬੇ ਨਾਨਕ ਦੇ ਕੈਮਰੇ 24 ਘੰਟੇ ਚੱਲਦੇ ਆ। ਤੁਸੀਂ ਚੰਗਾ ਕਰੋ, ਤੁਸੀਂ ਮਾੜੇ ਵੱਲ ਧਿਆਨ ਨਾ ਦਿਓ, ਕਿਉਂਕਿ ਮਾੜੇ ਕੰਮਾਂ ਵੱਲ ਸਾਡੀ ਦੁਨੀਆ ਜ਼ਿਆਦਾ ਧਿਆਨ ਦਿੰਦੀ, ਇਸ ਕਰਕੇ ਚੰਗੇ ਕੰਮਾਂ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਕਿਰਤ ਕਰੋ ਵੰਡ ਛਕੋ ਦਾ ਹੋਕਾ ਲਾਇਆ ਸੀ ਬਾਬਾ ਜੀ ਨੇ, ਉਹ ਤੋਂ ਦੂਰ ਹੋ ਗਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਸਿਰਫ ਸਟੇਜਾਂ ਤੱਕ ਗੱਲਾਂ ਰਹਿ ਗਈਆਂ। ਸੋ ਕਿਤੇ ਨਾ ਕਿਤੇ ਅਸੀਂ ਆਪਣੀ ਵਿਰਾਸਤ ਤੋਂ ਦੂਰ ਹੋ ਗਏ ਹਾਂ। ਔਰ ਤੁਹਾਡੇ ਚੈਨਲ ਤੇ ਮੈਂ ਔਨ ਰਿਕਾਰਡ ਕਹਿ ਰਿਹਾ ਭਾਜੀ, ਇੱਥੇ ਤੁਸੀਂ ਕਵਰੇਜ ਕਰਿਓ। ਅੱਜ 22 ਜੂਨ ਆ ਤੇ ਤੁਸੀਂ 2 ਤੋਂ 3 ਮਹੀਨਿਆਂ ਬਾਅਦ ਇਸੇ ਜਗ੍ਹਾ ਤੇ ਆਣ ਕੇ ਇੰਟਰਵਿਊ ਕਰਿਓ, ਇਹ ਤੁਹਾਨੂੰ ਸਾਰਾ ਜੰਗਲ ਹਰਿਆ ਭਰਿਆ ਮਿਲੂਗਾ। ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ, ਪ੍ਰਸ਼ਾਸਨ ਨੂੰ ਲਾਹਨਤਾਂ ਪਾਉਣੀਆਂ ਨਹੀਂ, ਉਹਨਾਂ ਦਾ ਸਹਿਯੋਗ ਲਵਾਂਗੇ ਜਿੱਥੇ ਲੋੜ ਆ। ਆਪ ਵੀ ਕਰਾਂਗੇ, ਤੁਹਾਡੀ ਵੀ ਸੇਵਾ ਲਵਾਂਗੇ, ਸਾਰਿਆਂ ਦੀ ਲਵਾਂਗੇ। ਔਰ ਹਰ ਜਗ੍ਹਾ ਤੇ ਜਿੱਥੇ ਜਿੱਥੇ ਸਾਡੀ ਲੋੜ ਆ, ਅਸੀਂ ਆਪਣੀ ਜ਼ਿੰਮੇਵਾਰੀ ਸਮਝੀਏ, ਇਸ ਦੇਸ਼ ਦੇ ਇੱਕ ਜ਼ਿੰਮੇਵਾਰ ਨਾਗਰਿਕ ਬਣੀਏ, ਨਾ ਕਿ ਗੈਰ ਜ਼ਿੰਮੇਵਾਰ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਨਵੇਂ ਬੂਟੇ ਜਿਹੜੇ ਨੇ ਉਹ ਲਿਆਂਦੇ ਗਏ ਨੇ, ਕਿਉਂਕਿ ਅੱਖਾਂ ਦੇ ਵਿੱਚ ਹੰਝੂ ਜਿਹੜੇ ਨੇ ਉਹ ਟਪਕਦੇ ਨੇ, ਕਿਉਂਕਿ ਬੱਚਿਆਂ ਵਾਂਗੂ ਪਾਲੇ ਜਿਹੜੇ ਬੂਟੇ ਅੱਜ ਉਹਨਾਂ ਨੂੰ ਅੱਗ ਲੱਗੀ ਹੈ। 4000 ਦੇ ਕਰੀਬ ਜਿਹੜੇ ਨੇ ਉਹ ਬੂਟੇ ਜਿਹੜੇ ਨੇ ਉਹ ਸੜ ਚੁੱਕੇ ਨੇ। ਤਾਂ ਜੇਕਰ ਤੁਸੀਂ ਦਾਇਰਾ ਦੇਖ ਸਕਦੇ ਹੋ ਕਿ ਬਿਲਕੁਲ ਜਿਹੜਾ ਸੜ ਕੇ ਸਵਾਹ ਆ, ਕੈਮਰਾ ਪਰਸਨ ਨੂੰ ਕਹੂੰਗਾ ਬਿਲਕੁਲ ਜਿਹੜਾ ਦਿਖਾਇਆ ਜਾਵੇ ਕਿ ਦਾਇਰਾ ਜਿਹੜਾ ਉਹ ਸੜ ਕੇ ਸਵਾਹ ਹੋਇਆ ਪਿਆ ਹੈ। ਇੱਥੇ ਕੀ ਲੋਕ ਜਿਹੜੇ ਨੇ ਉਹ ਆਪਣੀ ਸਵਾਰਥ ਖਾਤਰ ਆਪਣਾ ਜਿਹੜਾ ਮਤਲਬ ਉਹ ਪੂਰਾ ਕਰ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਹੈ ਵਾਤਾਵਰਨ ਨੂੰ ਜਿਹੜਾ ਹੈ ਉਹ ਸੰਭਾਲ ਕੇ ਰੱਖਣਾ ਸਾਡੀ ਹਰ ਇੱਕ ਦੀ ਜਿਹੜੀ ਹੈ ਜ਼ਿੰਮੇਵਾਰੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।